ਕਿ ਜਿਹੜੇ ਜਹਾਜ਼ ਨੇ ਆਪਣੇ ਸ਼ੌਂਕ ਦੇ ਤੌਰ ਤੇ ਬਣਾਉਣੇ ਹੋ ਜਾਂ ਇਹਨਾਂ ਨੂੰ ਸੇਲ ਕਰਦੇ ਹੋ ਜਾਂ ਬਣਾ ਬਣਾ ਕੇ ਘਰ ਇੱਕ ਮਿਊਜ਼ੀਅਮ ਤੌਰ ਤੇ ਸਾਂਭ ਕੇ ਰੱਖਦੇ ਹੋ?
ਇਹ ਜਿਹੜੇ ਜ਼ਿਆਦਾ ਵੱਡੇ ਜਹਾਜ਼ ਆ, ਉਹ ਮੇਰੇ ਖੁਦ ਆਪਣੀ ਹੌਬੀ ਵਾਸਤੇ ਨੇ ਜੀ, ਔਰ ਜਿਹੜੇ ਕਾਲਜ ਯੂਨੀਵਰਸਿਟੀਆਂ ਦੇ ਕੋਈ ਜਿਹੜੇ ਬੱਚਿਆਂ ਦੇ ਪ੍ਰੋਜੈਕਟ ਹੈ, ਉਹਨਾਂ ਵਾਸਤੇ ਬਹੁਤ ਛੋਟੇ ਜਹਾਜ਼ ਗਲਾਈਡਰ ਕੈਟਾਗਰੀ ਦੇ ਛੋਟੀਆਂ ਕਿੱਟਾਂ ਆਉਂਦੀਆਂ, ਜਿਨ੍ਹਾਂ ਦਾ ਕਿ ਵਜ਼ਨ ਜਿਹੜਾ ਉਹ ਇੱਕ ਕਿਲੋ ਤੋਂ ਵੀ ਘੱਟ ਹੁੰਦਾ। ਪੰਦਰਾਂ ਸੋਲਾਂ ਸਾਲ ਹੋ ਚੁੱਕੇ ਆ ਇਸ ਹੌਬੀ 'ਚ ਲੱਗੇ ਹੋਏ ਨੂੰ, ਔਰ ਜਿਹੜਾ ਯੂਨੀਵਰਸਿਟੀਆਂ 'ਚ ਬੱਚਿਆਂ ਨੂੰ ਪੜ੍ਹਾਉਣ ਤੋਂ ਲੈ ਕੇ ਕੁਛ ਡਿਫੈਂਸ ਫੋਰਸਰ ਦੇ ਪ੍ਰੋਜੈਕਟ ਜਿਹੜੇ ਉਹ ਵੀ ਮੈਂ ਮਤਲਬ ਜਿਹੜੇ ਕੀਤੇ ਆ।
ਐਰੋ ਮਾਡਲ ਹੁੰਦੇ ਆ, ਕੋਈ ਮਿਸਯੂਸ ਵੀ ਹੋ ਸਕਦਾ ਇਹਨਾਂ ਦਾ ਜਾਂ ਸਰਕਾਰ ਤੋਂ ਕੋਈ ਪਰਮਿਸ਼ਨ ਵੀ ਲੈਣੀ ਪੈਂਦੀ ਹੈ, ਇੱਦਾਂ ਆਪਾਂ ਫਲਾਈਂਗ ਕਰ ਸਕਦੇ ਹਾਂ?
ਕੋਈ ਵੀ ਜਿਹੜੀ ਹਵਾ ਦੇ ਵਿੱਚ ਉੱਡਣ ਵਾਲੀ ਚੀਜ਼ ਹੈ, ਐਰੋ ਮਾਡਲ ਹੈ ਚਾਹੇ ਉਹ ਡਰੋਨ ਹੈ, ਉਹ ਖਤਰਨਾਕ ਤਾਂ ਹੈਗਾ ਹੀ ਹੈ। ਡਰੋਨ ਜ਼ਿਆਦਾ ਖਤਰਨਾਕ ਹੈ, ਇਹ ਐਰੋ ਮਾਡਲ ਉਹਦੇ ਮੁਕਾਬਲੇ ਬਹੁਤ ਘੱਟ ਖਤਰਨਾਕ ਹੈ। ਕੋਈ ਹਰ ਰੋਜ਼ ਕੋਈ ਛੇ ਘੰਟਿਆਂ ਦੀ ਮੇਰੀ ਜਿਹੜੀ ਮਿਹਨਤ ਆ, ਮੇਰੀ ਡਿਊਟੀ ਹੈ, ਇਹਨਾਂ ਐਰੋ ਮਾਡਲ 'ਤੇ ਲਗਾਤਾਰ ਲੱਗਦੀ ਹੈ। ਆਪਦੇ ਹੱਥ ਨਾਲ ਬਣਾਇਆ ਹੋਇਆ ਥਰਮੋਕੋਲ ਦਾ ਬਿਲਕੁਲ ਛੋਟਾ ਜਿਹਾ ਇੱਕ ਮਾਡਲ ਸੀ, ਉਹ ਕਾਲਜ ਦੇ ਸਟੂਡੈਂਟਸ ਨੂੰ ਪ੍ਰੋਜੈਕਟ ਵਰਕ ਵਾਸਤੇ ਮੈਂ ਬਣਾ ਕੇ ਦਿੱਤਾ ਸੀ, ਔਰ ਉਦੋਂ ਪਹਿਲਾਂ ਜਿਹੜਾ ਆਪਦਾ ਖੁਦ ਦਾ ਬਣਾਇਆ ਹੋਇਆ ਜਿਹੜਾ ਆਪਣਾ ਜਹਾਜ਼ ਸੀ, ਉਹ ਸਫਲ ਉਡਾਨ ਭਰ ਗਿਆ ਸੀ। ਤਾਂ ਆਪਾਂ ਨੂੰ ਇਹ ਧਿਆਨ ਰੱਖਣਾ ਜ਼ਰੂਰੀ ਹੈ ਵੀ ਕਿਤੇ ਆਪਾਂ ਰੈੱਡ ਜ਼ੋਨ ਦੇ ਵਿੱਚ ਤਾਂ ਨਹੀਂ ਫਲਾਈਂਗ ਕਰ ਰਹੇ। ਜੇ ਆਪਾਂ ਰੈੱਡ ਜ਼ੋਨ ਦੇ ਵਿੱਚ ਫਲਾਈਂਗ ਕਰ ਰਹੇ ਹਾਂ, ਕਿੰਨੀ ਹਾਈਟ 'ਤੇ ਕਰ ਰਹੇ ਹਾਂ? ਤੁਸੀਂ ਕਿਸੇ ਏਅਰਪੋਰਟ ਦੇ ਬਹੁਤ ਨਜ਼ਦੀਕ ਫਲਾਈਂਗ ਕਰ ਰਹੇ ਹੋ ਤਾਂ ਉਹ ਟੋਟਲੀ ਇਲੀਗਲ ਆ ਉਹ।
ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਮਤਲਬ ਘਰ ਦੇ ਵੀ ਕਹਿੰਦੇ ਸਾਰੇ ਕੱਪੜੇ ਮਤਲਬ ਤੁਸੀਂ ਕਹਿੰਦੇ ਭਰ ਦਿੰਦੇ ਹੁੰਦੇ ਸੀ ਕਿ ਜਿਹੜੀ ਇਹਦੇ ਵਿੱਚ ਤੁਸੀਂ ਗੁੱਦ ਯੂਜ਼ ਕਰਦੇ ਹੋ, ਗੁੱਦ ਮਤਲਬ ਆਪਾਂ ਕਹਿੰਦੇ ਥਰਮਾਕੋਲ, ਤੇ ਉਦੋਂ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਵੀ ਹੁਣ ਤਾਂ ਤਕਨੀਕ ਕਾਫੀ ਸੁਧਾਰ ਆ ਗਿਆ ਹੋਣਾ?
ਜੀ ਜੀ ਜੀ। ਇਹ ਪਲਾਸਟਿਕ ਦਾ ਇੱਕ ਰੂਪ ਹੈ। ਥਰਮੋਕੋਲ ਨੂੰ ਆਪਾਂ ਜੋ ਰਗੜਦੇ ਆ ਨਾ, ਤਾਂ ਇਹਦੇ 'ਚ ਚਾਰਜ ਕ੍ਰੀਏਟ ਹੋ ਜਾਂਦਾ, ਸਟੈਟਿਕ ਕਰੰਟ ਆ ਜਾਂਦਾ ਇਹ 'ਚ, ਤਾਂ ਇਹ ਤੁਹਾਡੇ ਕੱਪੜਿਆਂ ਨਾਲ ਚਿੰਬੜ ਜਾਂਦੀ ਹੈ। ਫਿਰ ਇਹ ਹਵਾ ਹੁਵਾ ਮਾਰ ਕੇ ਬੜੀ ਮੁਸ਼ਕਲ ਨਾਲ ਇਹ ਲਾਹੁਣੀ ਪੈਂਦੀ ਹੈ। ਫਿਰ ਉਹ ਘਰੇ ਤੁਹਾਨੂੰ ਪਤਾ ਵੀ ਜਦੋਂ ਕਿਤੇ, ਜਦੋਂ ਪਹਿਲਾਂ ਅੰਦਰ ਸੀਗਾ ਮੇਰਾ ਰੂਮ, ਇਹ ਉੱਪਰ ਲੌਬੀ 'ਚ ਬਣਾਇਆ ਹੋਇਆ ਸੀ, ਤਾਂ ਸਾਰੇ ਘਰ ਦੇ ਮੈਂਬਰਾਂ ਦੇ ਕੱਪੜਿਆਂ ਨਾਲ ਥਰਮੋਕੋਲ ਲੱਗ ਜਾਂਦੀ ਸੀ। ਉਹ ਫਿਰ ਅਖੀਰ ਅੱਕ ਕੇ ਕਹਿੰਦੇ ਵੀ ਤੂੰ ਇਹਨੂੰ ਕਿਤੇ ਬੰਦੋਬਸਤ ਉਹਦਾ ਬਾਹਰ ਕਰ ਭਾਈ। ਤਾਂ ਮੇਰੇ ਜਿਹੜੇ ਤਿੰਨ ਏਅਰਕ੍ਰਾਫਟ ਹੈਗੇ ਆ, ਲਾਰਜੈਸਟ ਹੈਂਡਮੇਡ ਏਅਰਕ੍ਰਾਫਟ, ਇੱਕ ਉਹ 'ਚ ਫਾਈਟਰ ਕੈਟਾਗਰੀ ਦਾ ਅਤੇ ਦੋ 'ਚ ਕਾਰਗੋ ਕੈਟਾਗਰੀ ਦੇ, ਮੇਰੇ ਜਿਹੜੇ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋ ਚੁੱਕੇ ਆ ਜੀ।
ਜੀ
ਮਤਲਬ ਉਹਨੂੰ ਰਿਕਾਰਡ ਬਣਾਏ largest handmade aircraft with thermocol. ਜਿਹੜੇ ਐਰੋਪਲੇਨ ਹੈ, ਐਰੋ ਮਾਡਲ ਹੈ, ਇਹਨਾਂ ਦੀ ਤਾਂ ਇੱਕ ਸਭ ਤੋਂ ਮਤਲਬ ਇੱਕ ਵੱਡੀ ਗੱਲ ਇਹ ਹੈ ਵੀ ਬਿਨਾਂ ਰਨਵੇ ਤੋਂ ਇਹ ਉੱਡਦੇ ਹੀ ਨਹੀਂ।
ਜੀ
ਚਾਹ ਕੇ ਵੀ ਕੋਈ ਬੰਦਾ ਇਹਦਾ ਮਿਸਯੂਜ਼ ਨਹੀਂ ਕਰ ਸਕਦਾ, ਕਿਉਂਕਿ ਰਨਵੇ 'ਤੇ ਪਹਿਲਾਂ ਦੌੜੂਗਾ, ਫਿਰ ਉਸੇ ਰਨਵੇ 'ਤੇ ਉਤਰੂਗਾ।
ਹੂੰ
ਔਰ ਜੇ ਤੁਸੀਂ ਚਾਹੋ ਵੀ ਮੈਂ ਕਿਸੇ ਸ਼ਹਿਰ ਦੇ ਕੋਲੇ ਜਾ ਕੇ ਇਹਨੂੰ ਉਡਾ ਲਾਂ, ਇਹ ਪੋਸੀਬਲ ਹੀ ਨਹੀਂ ਹੈਗਾ। ਦੇਖੋ ਜੀ, ਕੋਈ ਵੀ ਜਿਹੜਾ ਸ਼ੌਕ ਆਪਾਂ ਜੋ ਅਪਣਾ ਲੈਂਦੇ ਹਾਂ, ਤਾਂ ਉਹਦੀ ਜਿਹੜੀ ਪਹਿਚਾਣ ਹੈ ਉਸ ਇਨਸਾਨ ਦੀ, ਉਹ ਸ਼ੌਕ ਦੇ ਨਾਲ ਅਕਸਰ ਹੀ ਹੋ ਜਾਂਦੀ ਹੈ। ਚਾਹੇ ਤੂੰ ਐਰੋ ਮਾਡਲਿੰਗ ਲੈ ਲਓ ਜਾਂ ਕੋਈ ਚੰਗੇ ਘੋੜਿਆਂ ਦੇ ਸ਼ੌਕੀਨ ਹੈ ਜਾਂ ਕੋਈ ਆਪਣੇ ਚੰਗੀ ਨਸਲ ਦੇ ਕੋਈ ਆਪਾਂ ਜਾਨਵਰ, ਕੋਈ ਗਾਵਾਂ ਮੱਝਾਂ ਰੱਖਦੇ ਹਾਂ। ਤਾਂ ਜਿਵੇਂ ਤੁਸੀਂ ਪਹਿਲਾ ਸਵਾਲ ਕੀਤਾ ਵੀ ਜਹਾਜ਼ਾਂ ਵਾਲੇ ਜਿਹੜੀ ਪਹਿਚਾਣ ਆਪਣੀ ਜਿਹੜੀ ਬਣ ਚੁੱਕੀ ਹੈ, ਅਤੇ ਜਿਹੜੀ ਸ਼ੁਰੂਆਤ ਦੀ ਗੱਲ ਆ ਉਹ ਇਹ ਹੈ ਜੀ, ਕੋਈ ਵੀ ਜਿਹੜਾ ਸ਼ੌਕ ਹੈ ਇਸ ਤਰ੍ਹਾਂ ਦਾ, ਉਹ ਬਚਪਨ ਦਾ ਹੀ ਐਕਚੁਅਲੀ ਉਹ ਸ਼ੌਕ ਹੁੰਦਾ ਹੈ। ਮੇਰਾ ਲੈ ਲਓ ਜਾਂ ਕਿਸੇ ਕਿਸੇ ਦਾ ਹੋਰ ਇਨਸਾਨ ਦਾ ਲੈ ਲਓ, ਤਾਂ ਮੇਰਾ ਵੀ ਬਚਪਨ ਦਾ ਹੀ ਇਹ ਸ਼ੌਕ ਸੀਗਾ।
ਸਿੰਗਲ ਫਰੇਮ।
ਜਿਵੇਂ ਆਮ ਆਪਾਂ ਕਹਿੰਦੇ ਆ ਵੀ ਬਚਪਨ ਦੇ ਵਿੱਚ ਮੈਨੂੰ ਉੱਡਣ ਦਾ ਸ਼ੌਕ ਸੀਗਾ, ਜਾਂ ਕਈ ਬੱਚਿਆਂ ਨੂੰ ਕੋਈ ਹੋਰ ਤਰ੍ਹਾਂ ਦੇ ਸ਼ੌਕ ਹੁੰਦੇ ਆ, ਪਰ ਮੇਰਾ ਸ਼ੌਕ ਸੀ ਬਚਪਨ ਦੇ ਵਿੱਚ ਉੱਡਣ ਦਾ ਸ਼ੌਕ। ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਮੈਂ ਕੋਈ ਇਹੋ ਜਿਹਾ ਕੁਛ ਬੀਤ ਜੇ ਵੀ ਮੈਂ ਉੱਡਣਾ ਸ਼ੁਰੂ ਕਰਦਾ। ਜਾਨਵਰ ਜੂਨਵਰ ਦੇਖਣੇ ਮੇਰੀ ਬਚਪਨ ਦੇ ਵਿੱਚ ਸ਼ੌਕ ਸੀ, ਜਾਨਵਰਾਂ, ਚਿੜੀਆਂ, ਬਗਲਿਆਂ ਨੂੰ ਦੇਖਦਾ ਰਹਿੰਦਾ ਸੀਗਾ। ਬਸ ਉੱਥੋਂ ਹੀ ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ। ਜੋ ਬਚਪਨ ਦਾ ਮੇਰਾ ਸ਼ੌਕ ਸੀ ਜਿਹੜਾ, ਉਹ ਉਹ ਸ਼ੌਕ ਹੀ ਮੈਨੂੰ ਹੁਣ ਤੱਕ ਜਿਹੜੀ ਇਸ ਮੁਕਾਮ 'ਤੇ, ਇਸ ਲੈਵਲ ਦੀ ਜਿਹੜੀ ਪਾਪੂਲੈਰਿਟੀ ਇੱਥੋਂ ਤੱਕ ਜਿਹੜਾ ਲੈ ਆਇਆ।
ਮੈਂ ਅਗਲਾ ਸਵਾਲ ਕਰੂੰਗਾ ਕਿ ਬੜੇ ਤੁਹਾਨੂੰ ਅਵਾਰਡ ਮਿਲ ਚੁੱਕੇ ਆ, ਬਹੁਤ ਸਾਰੀਆਂ ਯੂਨੀਵਰਸਿਟੀ ਦੇ ਵਿੱਚ ਤੁਸੀਂ ਜਾ ਕੇ ਸਿਖਾਉਣੇ ਵੀ ਹੋ, ਵਰਕਸ਼ਾਪ ਲਾਉਣੇ ਹੋ, ਕਲਾਸਾਂ ਲਾਉਣੇ ਹੋ, ਇੱਥੋਂ ਤੱਕ ਸਾਨੂੰ ਸੁਣਨ ਚ ਆਇਆ ਕਿ ਤੁਸੀਂ ਆਰਮੀ ਨੂੰ ਵੀ ਇਹ ਮਾਡਲ ਬਣਾ ਕੇ ਦੇ ਚੁੱਕੇ ਹੋ।
ਜੀ।
ਵੀ ਇੰਨੀ ਜ਼ਿਆਦਾ ਉੱਪਰ ਤੱਕ ਜਾਣਾ, ਵੀ ਇੱਕ ਛੋਟੀ ਜਿਹੀ ਤੁਸੀਂ ਚੀਜ਼ ਸੀਗੀ ਕਿ ਮੈਂ ਕਿਹਾ ਸੀਗਾ ਕਿ ਮੈਂ ਖੁਦ ਹਵਾ 'ਚ ਉੱਡਾਂ, ਇੱਕ ਸੁਪਨਾ ਤੁਸੀਂ ਸੋਚਿਆ ਸੀਗਾ, ਤੇ ਇੱਥੋਂ ਤੱਕ ਪਹੁੰਚਣਾ ਕਿੰਨੀ ਕੁ ਮਿਹਨਤ ਲੱਗੀ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ ਜੀ, ਕੋਈ ਵੀ ਜੋ ਤੁਸੀਂ ਇੱਦਾਂ ਦੇ ਮੁਕਾਮ 'ਤੇ ਜਿਹੜਾ ਪਹੁੰਚਣਾ ਹੈ, ਉਹਦੇ 'ਚ
ਕੈਮਰਾ ਸਿੰਗਲ ਫਰੇਮ ਰੱਖੋ।
ਮਿਹਨਤ ਤਾਂ ਲੱਗਦੀ ਲੱਗਦੀ ਹੈ ਜੀ। ਮਿਹਨਤ ਤਾਂ ਹੋਣੀ ਜ਼ਰੂਰੀ ਹੈ, ਮਿਹਨਤ ਦੇ ਨਾਲ ਹੀ ਆਪਾਂ ਨੂੰ ਜਿਹੜਾ ਫਲ ਮਿਲਦਾ। ਮੈਨੂੰ ਕੋਈ ਪੰਦਰਾਂ ਸੋਲਾਂ ਸਾਲ ਹੋ ਚੁੱਕੇ ਹੈ ਇਸ ਹੌਬੀ 'ਚ ਲੱਗੇ ਹੋਏ ਨੂੰ, ਔਰ ਜਿਹੜਾ ਯੂਨੀਵਰਸਿਟੀਆਂ 'ਚ ਬੱਚਿਆਂ ਨੂੰ ਪੜ੍ਹਾਉਣ ਤੋਂ ਲੈ ਕੇ ਕੁਛ ਡਿਫੈਂਸ ਫੋਰਸਰ ਦੇ ਪ੍ਰੋਜੈਕਟ ਜਿਹੜੇ ਉਹ ਵੀ ਮੈਂ ਮਤਲਬ ਜਿਹੜੇ ਕੀਤੇ ਹੈ। ਮਤਲਬ ਮਿਹਨਤ ਇਹ 'ਤੇ ਤੁਸੀਂ ਕਹਿ ਸਕਦੇ ਕਿ ਜੇ ਆਪਾਂ ਜਿਵੇਂ ਚੌਵੀ ਘੰਟਿਆਂ ਜੇ ਮੈਂ ਘੰਟੇ ਤੁਹਾਨੂੰ ਗਿਣ ਗਿਣਾ ਕੇ ਆਪਦੇ ਦੱਸਦੇ ਹਾਂ ਤਾਂ ਕਹਿ ਸਕਦੇ ਹਾਂ ਵੀ ਹਰ ਰੋਜ਼ ਕੋਈ ਛੇ ਘੰਟਿਆਂ ਦੀ ਮੇਰੀ ਜਿਹੜੀ ਮਿਹਨਤ ਆ, ਮੇਰੀ ਡਿਊਟੀ ਹੈ ਇਹਨਾਂ ਐਰੋ ਮਾਡਲ 'ਤੇ ਲਗਾਤਾਰ ਲੱਗਦੀ ਹੈ। ਹਾਂਜੀ।
ਅੱਛਾ ਜੀ, ਪਹਿਲੀ ਵਾਰ ਜਦੋਂ ਤੁਸੀਂ ਜਹਾਜ਼ ਬਣਾਇਆ ਸੀਗਾ ਬੜੀ ਖੁਸ਼ੀ ਹੋਈ ਹੋਊਗੀ ਕਿ ਮੇਰਾ ਪਹਿਲਾ ਜਹਾਜ਼ ਬਣਾਇਆ ਸਫਲ ਹੋ ਗਿਆ, ਹਵਾ 'ਚ ਉੱਡਿਆ।
ਜੀ।
ਉਹ ਕਿਹੜਾ ਟਾਈਮ ਸੀਗਾ ਜਦੋਂ ਪਹਿਲਾ ਜਹਾਜ਼ ਤੁਹਾਡਾ ਉੱਡਿਆ ਸੀ?
ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਇੱਕ ਮਾਡਲ ਜਿਹੜਾ ਸਭ ਤੋਂ, ਕਿਉਂਕਿ ਉਦੋਂ ਪਹਿਲਾਂ ਮਾਡਲ ਮੈਂ ਕੰਪਨੀ ਦੀਆਂ ਜਿਹੜੀਆਂ ਕਿੱਟਾਂ ਹੁੰਦੀਆਂ, ਚਾਈਨਾ ਦੇ ਵਿੱਚੋਂ ਕਿੱਟਾਂ ਆਉਂਦੀਆਂ, ਇੰਡੀਆ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਇੰਪੋਰਟਰ ਹੈਗੇ ਆ ਉਹ ਕਾਫੀ ਲੋਕ ਹੈਗੇ ਜਿਹੜੇ ਬਾਹਰੋਂ ਕਿੱਟਾਂ ਇੰਪੋਰਟ ਕਰਕੇ ਸੇਲ ਕਰਦੇ ਆ। ਤਾਂ ਪਹਿਲਾਂ ਮੈਂ ਉਹ ਜਿਹੜੀਆਂ ਕਿੱਟਾਂ, ਛੋਟੀਆਂ ਕਿੱਟਾਂ ਮੈਂ ਉਡਾਈਆਂ, ਔਰ ਸਭ ਤੋਂ ਪਹਿਲਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਮੇਰਾ ਆਪਦੇ ਹੱਥ ਨਾਲ ਬਣਾਇਆ ਹੋਇਆ ਥਰਮੋਕੋਲ ਦਾ ਬਿਲਕੁਲ ਛੋਟਾ ਜਿਹਾ ਇੱਕ ਮਾਡਲ ਸੀ, ਉਹ ਕਾਲਜ ਦੇ ਸਟੂਡੈਂਟਸ ਨੂੰ ਪ੍ਰੋਜੈਕਟ ਵਰਕ ਵਾਸਤੇ ਮੈਂ ਬਣਾ ਕੇ ਦਿੱਤਾ ਸੀ। ਔਰ ਉਦੋਂ ਪਹਿਲਾਂ ਜਿਹੜਾ ਆਪਦਾ ਖੁਦ ਦਾ ਬਣਾਇਆ ਹੋਇਆ ਜਿਹੜਾ ਆਪਣਾ ਜਹਾਜ਼ ਸੀ, ਉਹ ਸਫਲ ਉਡਾਨ ਭਰ ਗਿਆ ਸੀ।
ਜੀ। ਅੱਛਾ ਜੀ, ਮੈਂ ਇੱਕ ਗੱਲ ਪੁੱਛਣੀ ਚਾਹੂੰਗਾ ਕਿ ਤੁਹਾਡੇ ਵੱਲੋਂ ਜਿਹੜੇ ਐਰੋ ਮਾਡਲ ਬਣਾਏ ਜਾਂਦੇ ਆ ਤੇ ਹੁਣ ਤੱਕ ਕਿੰਨੇ ਕੁ ਬਣਾ ਚੁੱਕੇ ਹੋ, ਕਿੰਨੇ ਜਹਾਜ਼ ਬਣਾ ਚੁੱਕੇ?
ਜੀ।
ਜਿਹੜੇ ਜਹਾਜ਼ ਨੇ ਆਪਣੇ ਸ਼ੌਂਕ ਦੇ ਤੌਰ ਤੇ ਬਣਾਉਣੇ ਹੋ ਜਾਂ ਇਹਨਾਂ ਨੂੰ ਸੇਲ ਕਰਦੇ ਹੋ ਜਾਂ ਬਣਾ ਬਣਾ ਕੇ ਘਰ ਇੱਕ ਮਿਊਜ਼ੀਅਮ ਤੌਰ ਤੇ ਸਾਂਭ ਕੇ ਰੱਖਦੇ ਹੋ?
ਦੇਖੋ, ਜ਼ਿਆਦਾਤਰ ਜਿਹੜੇ ਜਹਾਜ਼ ਬਣੇ ਹੋਏ ਆ ਵੱਡੇ ਸਾਈਜ਼ ਦੇ ਜਹਾਜ਼ ਆ, ਜਿਹੜੇ ਰਿਕਾਰਡ ਹੋਲਡਰ ਜਹਾਜ਼ ਆਪਾਂ ਬਣਾ ਲਏ ਆ, ਉਹ ਮੇਰੇ ਆਪਦੇ ਸ਼ੌਕ ਵਾਸਤੇ ਆ, ਉਹ ਮੇਰੀ ਆਪਣੀ ਹੌਬੀ ਵਾਸਤੇ ਆ, ਕਿਉਂਕਿ ਏਡੇ ਵੱਡੇ ਜਿਹੜੇ ਜਹਾਜ਼ ਉਡਾਉਣੇ ਹੀ ਇੱਕ ਮੁਸ਼ਕਲ ਹੈ, ਔਰ ਰਨਵੇ ਚਾਹੀਦੀ ਉਹਨਾਂ ਨੂੰ ਉੱਡਣ ਵਾਸਤੇ, ਔਰ ਖਾਲੀ ਜਗ੍ਹਾ ਚਾਹੀਦੀ ਹੈ। ਇਹ ਜਿਹੜੇ ਜ਼ਿਆਦਾ ਵੱਡੇ ਜਹਾਜ਼ ਆ ਉਹ ਮੇਰੇ ਖੁਦ ਆਪਣੀ ਹੌਬੀ ਵਾਸਤੇ ਨੇ ਜੀ, ਔਰ ਜਿਹੜੇ ਕਾਲਜ ਯੂਨੀਵਰਸਿਟੀਆਂ ਦੇ ਕੋਈ ਜਿਹੜੇ ਬੱਚਿਆਂ ਦੇ ਪ੍ਰੋਜੈਕਟ ਹੈ ਉਹਨਾਂ ਵਾਸਤੇ ਬਹੁਤ ਛੋਟੇ ਜਹਾਜ਼ ਗਲਾਈਡਰ ਕੈਟਾਗਰੀ ਦੇ ਛੋਟੀਆਂ ਕਿੱਟਾਂ ਆਉਂਦੀਆਂ, ਜਿਨ੍ਹਾਂ ਦਾ ਕਿ ਵਜ਼ਨ ਜਿਹੜਾ ਉਹ ਇੱਕ ਕਿਲੋ ਤੋਂ ਵੀ ਘੱਟ ਹੁੰਦਾ।
ਤਾਂ ਉਹ ਕਿੱਟ ਹੈ ਜਿਹੜੀ ਉਹ ਬੱਚੇ ਮੰਗਵਾ ਲੈਂਦੇ ਆ, ਤਾਂ ਫਿਰ ਮੈਨੂੰ ਯੂਨੀਵਰਸਿਟੀ ਇਨਵਾਈਟ ਕਰਦੀ ਹੈ ਜਾਂ ਕਾਲਜ ਬੁਲਾਉਂਦਾ ਹੈ, ਤਾਂ ਉਹ ਕਹਿੰਦੇ ਜੀ ਸਾਡੀ ਇਹ ਜਿਹੜੀ ਬੱਚਿਆਂ ਦੀ ਕਿੱਟ ਹੈ ਤੁਸੀਂ ਇਹ ਅਸੈਂਬਲ ਕਰਵਾ ਕੇ ਜਾਓ ਔਰ ਬੱਚਿਆਂ ਨੂੰ ਪ੍ਰੋਪਰ ਇਹਦੀ ਫਲਾਈਂਗ ਥਿਊਰੀ ਹੈ, ਇਹਦੇ ਇਲੈਕਟ੍ਰੋਨਿਕ ਦੀ ਵਰਕਿੰਗ ਬਾਰੇ ਸਮਝਾ ਕੇ ਜਾਓ।
ਅੱਛਾ ਜੀ, ਮੈਂ ਗੱਲ ਕਰਾਂ ਤਾਂ ਜਿਹੜੇ ਤੁਹਾਡੇ ਵੱਲੋਂ ਐਰੋ ਮਾਡਲ ਬਣਾਏ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਨਾ ਵੀਡੀਓ ਬੜੀਆਂ ਵਾਇਰਲ ਹੁੰਦੀਆਂ, ਬਹੁਤ ਸਾਰੇ ਮਤਲਬ ਬੱਚੇ ਵੀ ਕਹਿੰਦੇ ਆ ਅਸੀਂ ਜਹਾਜ਼ ਬਣਾ ਲਿਆ ਜੀ, ਚਾਹੇ ਅਸੀਂ ਕਬਾੜ ਤੋਂ ਬਣਾ ਲਿਆ, ਚਾਹੇ ਕਿਸ ਤਰੀਕੇ ਨਾਲ ਬਣਾ ਲਿਆ, ਸਾਡਾ ਜਹਾਜ਼ ਹਵਾ ਨਾਲ ਗੱਲਾਂ ਕਰਦਾ। ਤਾਂ ਕਿਤੇ ਨਾ ਕਿਤੇ ਜਿਹੜੇ ਐਰੋ ਮਾਡਲ ਹੁੰਦੇ ਆ, ਕੋਈ ਮਿਸਯੂਸ ਵੀ ਹੋ ਸਕਦਾ ਇਹਨਾਂ ਦਾ, ਜਾਂ ਸਰਕਾਰ ਤੋਂ ਕੋਈ ਪਰਮਿਸ਼ਨ ਵੀ ਲੈਣੀ ਪੈਂਦੀ ਹੈ, ਇੱਦਾਂ ਆਪਾਂ ਫਲਾਈਂਗ ਕਰ ਸਕਦੇ ਹਾਂ?
ਬਿਲਕੁਲ ਜੀ, ਇਹ ਤੁਹਾਡਾ ਬਹੁਤ ਵਧੀਆ ਕੁਐਸਚਨ ਹੈ। ਕੋਈ ਵੀ ਜਿਹੜੀ ਹਵਾ ਦੇ ਵਿੱਚ ਉੱਡਣ ਵਾਲੀ ਚੀਜ਼ ਹੈ, ਐਰੋ ਮਾਡਲ ਹੈ ਚਾਹੇ ਉਹ ਡਰੋਨ ਹੈ, ਉਹ ਖਤਰਨਾਕ ਤਾਂ ਹੈਗਾ ਹੀ ਹੈ। ਡਰੋਨ ਜ਼ਿਆਦਾ ਖਤਰਨਾਕ ਹੈ, ਇਹ ਐਰੋ ਮਾਡਲ ਉਹਦੇ ਮੁਕਾਬਲੇ ਬਹੁਤ ਘੱਟ ਖਤਰਨਾਕ ਹੈ, ਕਿਉਂਕਿ ਇਹਦੇ ਵਿੱਚ ਕੀ ਹੈ, ਟੋਟਲੀ ਇਹ ਮੈਨੂਅਲ ਫਲਾਈਂਗ ਹੈ ਇਹਦੀ। ਤੁਹਾਡੇ ਹੱਥ ਦੀ ਜਿਹੜੀ ਪ੍ਰੈਕਟਿਸ ਹੈ, ਤੁਹਾਡਾ ਜਿਹੜਾ ਕਲਾਕਾਰੀ ਹੈ ਜਾਂ ਪਾਇਲਟ ਦੀ ਜਿੰਨੀ ਫਲਾਈਂਗ ਪ੍ਰੈਕਟਿਸ ਹੈ, ਇਹ ਉਹ ਪ੍ਰੈਕਟਿਸ ਦੇ ਨਾਲ ਹੀ ਇਹ ਫਲਾਈ ਕਰਦਾ। ਦੂਜੀ ਗੱਲ, ਇਹ ਤੁਹਾਡੀ ਲਾਈਨ ਆਫ ਸਾਈਟ ਦੇ ਵਿੱਚ ਇਹ ਉੱਡਦਾ, ਜਿੱਥੋਂ ਤਾਈਂ ਤੁਹਾਡੀ ਨਿਗਾਹ ਪ੍ਰੋਪਰ ਕੰਮ ਕਰਦੀ ਹੈ, ਕੋਈ ਚਾਰ ਸੌ ਮੀਟਰ, ਪੰਜ ਸੌ ਮੀਟਰ, ਇਹ ਓਨਾ ਹੀ ਉੱਡੂਗਾ। ਉਸ ਤੋਂ ਅਗਰ ਦੂਰ ਜਾਊਗਾ ਤਾਂ ਇਹ ਕ੍ਰੈਸ਼ ਕਰ ਜਾਊਗਾ। ਉਹਦੇ ਦੂਜੇ ਪਾਸੇ ਜੇ ਆਪਾਂ ਡਰੋਨ ਦੀ ਗੱਲ ਕਰੀਏ, ਡਰੋਨ ਦੇ ਵਿੱਚ ਬਹੁਤ ਜ਼ਿਆਦਾ ਆਟੋਮੈਟਿਕ ਸਿਸਟਮ ਹੈ, ਜੀ ਪੀ ਐਸ ਨਾਲ ਉਹ ਚੱਲਦਾ ਹੈ। ਤੁਸੀਂ ਦੇਖਿਓ ਵਿਆਹ ਸ਼ਾਦੀਆਂ ਦੇ ਵਿੱਚ ਜਿਹਨੇ ਫੋਟੋਗ੍ਰਾਫਰ ਵੀਰ ਯੂਜ਼ ਕਰਦੇ ਆ, ਉਹ ਟੋਟਲੀ ਜੀ ਪੀ ਐਸ ਇਨੇਬਲਡ ਹੈ, ਤਾਂ ਉਹ 'ਚ ਕਾਫੀ ਸਾਰਾ ਆਟੋਮੈਟਿਕ ਸਿਸਟਮ ਹੈਗਾ। ਤਾਂ ਜਿਹੜੀ ਤੁਸੀਂ ਗੱਲ ਕੀਤੀ ਵੀ ਇਹਨੂੰ ਲੈ ਕੇ ਕੋਈ ਕਾਇਦੇ ਕਾਨੂੰਨ, ਬਿਲਕੁਲ ਹੈਗੇ ਆ। D G C A, director general civil aviation, ਜਿਹੜਾ ਆਪਣੇ ਇੰਡੀਆ ਦਾ ਇੱਕ ਬਹੁਤ ਵੱਡਾ ਅਦਾਰਾ ਹੈ, ਜਿਹੜਾ ਇਹਨਾਂ ਰਿਮੋਟਲੀ ਪਾਇਲਟਡ ਏਅਰਕ੍ਰਾਫਟ ਸਿਸਟਮ ਜਿਹਨੂੰ ਆਪਾਂ ਕਿਹਾ ਜਾਂਦਾ, ਇਹਨਾਂ ਨੂੰ ਇਹਨਾਂ ਦੀਆਂ ਰੈਗੂਲੇਸ਼ਨ ਬਣਾਉਂਦਾ। ਈਵਨ ਜਿਹੜੇ ਵੱਡੇ ਜਹਾਜ਼ ਪਾਇਲਟ ਉਡਾਉਂਦੇ ਆ, ਉਹਨਾਂ ਨੂੰ ਲਾਇਸੈਂਸ ਵੀ ਉਹ ਅਦਾਰਾ ਇਸ਼ੂ ਕਰਦਾ ਡੀ ਜੀ ਸੀ ਏ। ਬਹੁਤ ਸਾਰੀਆਂ ਰੈਗੂਲੇਸ਼ਨਸ ਹੈ ਡੀ ਜੀ ਸੀ ਏ ਦੀਆਂ, ਜਿਵੇਂ ਆਪਾਂ ਕਿੱਥੇ ਉਡਾ ਸਕਦੇ ਹਾਂ, ਆਪਾਂ ਕਿੱਥੇ ਨਹੀਂ ਉਡਾ ਸਕਦੇ। ਹੁਣ ਜਿਹੜੀ ਆਹ ਜਗ੍ਹਾ ਮੇਰੀ ਜਿੱਥੇ ਆਪਾਂ ਉਡਾ ਰਹੇ ਹਾਂ, ਇਹਦੇ ਨੇੜੇ ਕੋਈ ਏਅਰਪੋਰਟ ਨਹੀਂ ਹੈਗਾ, ਕੋਈ ਸਰਕਾਰੀ ਬਿਲਡਿੰਗ ਨਹੀਂ ਹੈਗੀ, ਕੋਈ ਆਰਮੀ ਦਾ ਕੰਪਲੈਕਸ ਨਹੀਂ ਹੈਗਾ, ਕੋਈ ਏਅਰਫੋਰਸ ਸਟੇਸ਼ਨ ਨੇੜੇ ਨਹੀਂ ਹੈਗਾ, ਕੋਈ ਵੱਡਾ ਸਰਕਾਰੀ ਕੋਈ ਕਹਿ ਲਓ ਹਸਪੀਟਲ ਜਾਂ ਕੋਈ ਵੱਡਾ ਸ਼ਹਿਰ ਨੇੜੇ ਨਹੀਂ ਹੈਗਾ। ਤਾਂ ਔਰ ਉਸ ਤੋਂ ਅੱਗੇ ਇਹ ਗ੍ਰੀਨ ਜ਼ੋਨ ਏਰੀਆ ਹੈ। ਆਪਣੀ ਡੀ ਜੀ ਸੀ ਏ ਨੇ ਆਲਰੇਡੀ ਜ਼ੋਨ ਮਾਰਕ ਕੀਤੇ ਹੋਏ ਆ। ਤੁਸੀਂ ਡੀ ਜੀ ਸੀ ਏ ਦਾ ਜਿਹੜਾ ਫਲਾਈਂਗ ਮੈਪ ਕੱਢ ਕੇ ਦੇਖੋਗੇ, ਉਹ 'ਚ red zone, green zone mark ਕੀਤੇ ਹੋਏ ਆ। ਤਾਂ ਆਪਾਂ ਨੂੰ ਇਹ ਧਿਆਨ ਰੱਖਣਾ ਜ਼ਰੂਰੀ ਹੈ ਵੀ ਕਿਤੇ ਆਪਾਂ ਰੈੱਡ ਜ਼ੋਨ ਦੇ ਵਿੱਚ ਤਾਂ ਨਹੀਂ ਫਲਾਈਂਗ ਕਰ ਰਹੇ। ਜੇ ਆਪਾਂ ਰੈੱਡ ਜ਼ੋਨ ਦੇ ਵਿੱਚ ਫਲਾਈਂਗ ਕਰ ਰਹੇ ਹਾਂ, ਕਿੰਨੀ ਹਾਈਟ ਤੇ ਕਰ ਰਹੇ ਹਾਂ? ਤੁਸੀਂ ਕਿਸੇ ਏਅਰਪੋਰਟ ਦੇ ਬਹੁਤ ਨਜ਼ਦੀਕ ਫਲਾਈਂਗ ਕਰ ਰਹੇ ਆ ਤਾਂ ਉਹ ਟੋਟਲੀ ਇਲੀਗਲ ਆ ਉਹ। ਇਸ ਚੀਜ਼ ਦਾ ਧਿਆਨ ਰੱਖਣਾ ਪਊਗਾ। ਜੇ ਤੁਸੀਂ ਕੋਈ ਕੰਪਨੀ ਵਜੋਂ ਕੰਮ ਕਰ ਰਹੇ ਆ, ਕੋਈ ਮੈਪਿੰਗ ਕੰਪਨੀ ਵੱਲੋਂ ਕੰਮ ਕਰ ਰਹੇ ਆ, ਜਾਂ ਤੁਹਾਡੇ ਕੋਲੇ ਕੋਈ ਹੋਰ ਕੋਈ ਕੰਪਨੀ ਦਾ ਪ੍ਰੋਜੈਕਟ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਟਾਵਰ ਲਾਈਨਾਂ ਹੈ ਜਾਂ ਪਿੰਡਾਂ ਦੀ ਮੈਪਿੰਗ ਹੁੰਦੀ ਹੈ, ਸ਼ਹਿਰਾਂ ਦੀ ਮੈਪਿੰਗ ਹੁੰਦੀ ਹੈ, ਨਕਸ਼ੇ ਵਗੈਰਾ ਬਣਦੇ ਨਵੇਂ, ਜੇ ਤੁਸੀਂ ਕੰਪਨੀ ਵੱਲੋਂ ਕਰ ਰਹੇ ਹੋ ਤਾਂ ਜੇ ਇਨ ਐਨੀ ਕੇਸ ਤੁਸੀਂ ਏਅਰਪੋਰਟ ਦੇ ਨੇੜੇ ਪਹੁੰਚਦੇ ਆ ਤਾਂ ਜਿਹੜੀ ਉੱਥੇ A T C air craft controller ਜਿਹੜਾ ਹੁੰਦਾ, ਇੱਕ ਉਹਨਾਂ ਦਾ ਅਫਸਰ ਹੁੰਦਾ, ਤੁਹਾਨੂੰ ਤੁਹਾਡਾ ਫਰਜ਼ ਬਣਦਾ ਉਹਨੂੰ ਕੰਟੈਕਟ ਕਰਨਾ ਪਊਗਾ, ਉਹਨੂੰ ਇੱਕ ਦਿਨ ਪਹਿਲਾਂ ਦੱਸਣਾ ਪਊਗਾ ਜੀ ਅਸੀਂ ਸੋ ਐਂਡ ਸੋ ਸਾਡਾ ਪ੍ਰੋਜੈਕਟ ਹੈ, ਇਹਦੇ ਰਿਗਾਰਡਿੰਗ ਅਸੀਂ ਤੁਹਾਡੇ ਇੰਨਾ ਕਲੋਜ਼ ਆ ਕੇ ਅਸੀਂ ਫੋਟੋਗ੍ਰਾਫੀ ਕਰਨੀ ਚਾਹੁੰਦੇ ਹਾਂ ਜਾਂ ਮੈਪਿੰਗ ਕਰਨੀ ਚਾਹੁੰਦੇ ਹਾਂ। ਤਾਂ ਜੇ ਆਪਾਂ ਉੱਦਾਂ ਹੀ ਮਤਲਬ ਇੱਕ ਪਾਗਲਾਂ ਵਾਂਗੂ ਰੈੱਡ ਜ਼ੋਨ ਦੇ ਵਿੱਚ ਜਾ ਕੇ ਆਪਾਂ ਫਲਾਈਂਗ ਕਰਦੇ ਹਾਂ ਤਾਂ ਆਪਣਾ ਟੋਟਲੀ ਇਹ ਇਲੀਗਲ ਹੈ, ਗੈਰ ਕਾਨੂੰਨੀ ਹੈ। ਤਾਂ ਇਹ ਰੈਗੂਲੇਸ਼ਨਾਂ ਬਿਲਕੁਲ ਹੈਗੀਆਂ।
ਅੱਛਾ ਜੀ, ਮੈਨੂੰ ਨਾ ਇੱਕ ਥੋੜੀ ਹਾਸੇ ਵਾਲੀ ਗੱਲ ਵੀ ਯਾਦ ਆ ਰਹੀ ਹੈ, ਜਿਵੇਂ ਆਪਾਂ ਆਫ ਕੈਮਰਾ ਗੱਲਾਂ ਕਰਦੇ ਸੀ, ਕਹਿੰਦੇ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਮਤਲਬ ਘਰ ਦੇ ਵੀ ਕਹਿੰਦੇ ਸੀ ਸਾਰੇ ਕੱਪੜੇ ਮਤਲਬ ਤੁਸੀਂ ਕਹਿੰਦੇ ਭਰ ਦਿੰਦੇ ਹੁੰਦੇ ਸੀ ਕਿ ਜਿਹੜੀ ਇਹਦੇ ਵਿੱਚ ਤੁਸੀਂ ਗੁੱਦ ਯੂਜ਼ ਕਰਦੇ ਹੋ, ਗੁੱਦ ਮਤਲਬ ਆਪਾਂ ਕਹਿੰਦੇ ਥਰਮਾਕੋਲ, ਤੇ ਉਦੋਂ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਜੀ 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 ਜੀ
ਵੀ ਹੁਣ ਤਾਂ ਤਕਨੀਕ ਕਾਫੀ ਸੁਧਾਰ ਆ ਗਿਆ ਹੋਣਾ।
ਇਹ ਹਾਂਜੀ ਬਿਲਕੁਲ, ਕਿਉਂਕਿ ਜ਼ਿਆਦਾ ਮੇਰੇ ਜਿਹੜੇ ਏਅਰਕ੍ਰਾਫਟ ਆ, ਮੇਰੀ ਜੇ ਉਹ ਆਪਾਂ ਤੁਸੀਂ ਕਹਿ ਲਓ ਵੀ ਮੇਨ ਜੇ ਪਹਿਚਾਣ ਹੀ ਹੈ ਵੀ ਮੈਂ ਥਰਮੋਕੋਲ ਦੇ ਜਹਾਜ਼ ਬਣਾਉਣਾ।
ਜੀ।
ਲਾਈਟ ਮਟੀਰੀਅਲ ਹੈ ਔਰ ਸਸਤਾ ਵੀ ਹੈ ਮਟੀਰੀਅਲ। ਔਰ ਇਹ ਥਰਮੋਕੋਲ ਇਹੋ ਜਿਹੀ ਚੀਜ਼ ਹੈ, ਜਦੋਂ ਤੁਸੀਂ ਇਹਨੂੰ ਖੁਰਚ ਖੁਰਚ ਕੇ ਰੇਗ ਮਾਰਨਾ, ਰਗੜ ਰਗੜ ਕੇ ਬਣਾਉਣੇ ਆ ਨਾ, ਤਾਂ ਇਹਦੇ ਜਿੰਨੇ ਬਰੀਕ ਪਾਰਟੀਕਲ ਆ ਉਹ ਹਵਾ 'ਚ ਉੱਡਣ ਲੱਗ ਜਾਂਦੇ ਆ, ਕਿਉਂਕਿ ਹਲਕੀ ਹੁੰਦੀ ਹੈ।
ਹੂੰ
ਉਹ ਫਿਰ ਪੱਖੇ ਨਾਲ ਉੱਡ ਉੱਡ ਕੇ ਸਿਰ 'ਚ ਪਈ ਜਾਂਦੀ ਆ, ਅੱਖਾਂ 'ਚ ਪਈ ਜਾਂਦੀ ਆ, ਇਹ ਕੱਪੜਿਆਂ ਨੂੰ ਲੱਗ ਜਾਂਦੀ ਹੈ। ਐਕਚੁਅਲੀ ਇਹ ਚਾਰਜ ਹੋ ਜਾਂਦੀ ਹੈ।
ਹੂੰ
ਇਹ ਪਲਾਸਟਿਕ ਦਾ ਇੱਕ ਰੂਪ ਹੈ। ਥਰਮੋਕੋਲ ਨੂੰ ਆਪਾਂ ਜੋ ਰਗੜਦੇ ਆ ਨਾ, ਤਾਂ ਇਹਦੇ 'ਚ ਚਾਰਜ ਕ੍ਰੀਏਟ ਹੋ ਜਾਂਦਾ, ਸਟੈਟਿਕ ਕਰੰਟ ਆ ਜਾਂਦਾ ਇਹ 'ਚ, ਤਾਂ ਇਹ ਤੁਹਾਡੇ ਕੱਪੜਿਆਂ ਨਾਲ ਚਿੰਬੜ ਜਾਂਦੀ ਹੈ।
ਜੀ ਹੂੰ
ਫਿਰ ਇਹ ਹਵਾ ਹੁਵਾ ਮਾਰ ਕੇ ਬੜੀ ਮੁਸ਼ਕਲ ਨਾਲ ਇਹ ਲਾਹੁਣੀ ਪੈਂਦੀ ਹੈ। ਫਿਰ ਉਹ ਘਰੇ ਤੁਹਾਨੂੰ ਪਤਾ ਵੀ ਜਦੋਂ ਕਿਤੇ, ਜਦੋਂ ਪਹਿਲਾਂ ਅੰਦਰ ਸੀਗਾ ਮੇਰਾ ਰੂਮ, ਇਹ ਉੱਪਰ ਲੌਬੀ 'ਚ ਬਣਾਇਆ ਹੋਇਆ ਸੀ, ਤਾਂ ਸਾਰੇ ਘਰ ਦੇ ਮੈਂਬਰਾਂ ਦੇ ਕੱਪੜਿਆਂ ਨਾਲ ਥਰਮੋਕੋਲ ਲੱਗ ਜਾਂਦੀ ਸੀ। ਉਹ ਫਿਰ ਅਖੀਰ ਅੱਕ ਕੇ ਕਹਿੰਦੇ ਵੀ ਤੂੰ ਇਹਨੂੰ ਕਿਤੇ ਬੰਦੋਬਸਤ ਉਹਦਾ ਬਾਹਰ ਕਰ ਭਾਈ, ਤੇ ਫਿਰ ਤਾਂ ਇਹ ਰੂਮ ਆ ਜਿਹੜਾ ਫਿਰ ਬਾਹਰ ਇਹਨੂੰ ਸ਼ਿਫਟ ਕੀਤਾ ਮੈਂ।
ਜੀ।
ਔਰ ਹੁਣ ਮੇਰੇ ਖਿਆਲ ਉਹ ਰੂਮ ਵੀ ਮੇਰਾ ਛੋਟਾ ਹੋ ਗਿਆ, ਜਹਾਜ਼ ਵੱਧਦੇ ਜਾਂਦੇ ਆ, ਵੱਡੇ ਹੁੰਦੇ ਜਾਂਦੇ ਜਹਾਜ਼, ਕਿਉਂਕਿ ਸਕੇਲ ਮਾਡਲ ਮੈਂ ਬਣਾਉਣ ਲੱਗ ਗਿਆ, ਜਿਹੜੇ ਅਸਲੀ ਜਹਾਜ਼ਾਂ ਦੀ ਕਾਪੀ ਆਪਾਂ ਬਣਾਉਣ ਲੱਗ ਗਏ।
ਜੀ।
ਤਾਂ ਹੁਣ ਮੇਰੀ ਇਹ ਪਲਾਨ ਆ ਵੀ ਜਿੱਥੇ ਆਪਣੀ ਹਵਾਈ ਪੱਟੀ ਬਣੀ ਹੋਈ ਹੈ, ਇਹਦੇ ਹੀ ਸਿਰਹਾਣੇ ਇੱਥੇ ਇੱਕ ਵੱਡਾ ਰੂਮ, ਇੱਕ ਕਮਰਾ ਆਪਾਂ ਬਣਾ ਲੈਣਾ, ਤੇ ਸਾਰੀ ਮਤਲਬ ਜਹਾਜ਼ ਚੱਕ ਕੇ ਵੀ ਨਾ ਆਪਾਂ ਨੂੰ ਲਿਆਉਣਾ ਪਵੇ, ਬਸ ਇੱਥੋਂ ਹੀ ਆਪਾਂ ਕਮਰੇ ਚੋਂ ਕੱਢਿਆ ਤੇ ਟੇਕ ਆਫ ਕੀਤਾ, ਉਹਦੀ ਇੰਜੋਇਮੈਂਟ ਕੀਤੀ ਤੇ ਉਤਾਰ ਲਿਆ।
ਜੀ ਹੂੰ ਜੀ। ਹੂੰ ਅਸੀਂ ਜੇ ਮੈਂ ਗੱਲ ਕਰਾਂ ਤਾਂ ਹੁਣ ਤੱਕ ਕਿਹੜਾ ਰਿਕਾਰਡ ਤੁਸੀਂ ਬਣਾਇਆ, ਕਿਹੜਾ ਤੁਹਾਨੂੰ ਅਵਾਰਡ ਮਿਲ ਚੁੱਕਿਆ ਤੇ ਕਿੰਨਾ ਵੱਡਾ ਸਾਈਜ਼ ਜਿਹੜਾ ਜਹਾਜ਼ ਦਾ ਤੁਸੀਂ ਬਣਾ ਚੁੱਕੇ ਹੋ ਤੇ ਕਿਹੜਾ ਤੁਹਾਨੂੰ ਸਭ ਤੋਂ ਵੱਡਾ ਅਵਾਰਡ ਮਿਲ ਚੁੱਕਿਆ?
ਤੇ ਜੀ ਦੇਖੋ ਜੀ, ਅਵਾਰਡ ਕਈ ਯੂਨੀਵਰਸਿਟੀਆਂ ਨੇ ਮੈਨੂੰ ਜਿਹੜੇ ਅਵਾਰਡ ਦਿੱਤੇ ਵੀ ਇੱਕ ਫਾਰਮਰ ਹੋ ਕੇ, ਇੱਕ ਕਿਸਾਨ ਹੋ ਕੇ ਤੁਸੀਂ ਇੰਨਾ ਵਧੀਆ ਟੈਕਨੀਕਲ ਪ੍ਰੋਜੈਕਟ ਕਰ ਰਹੇ ਹੋ, ਕਿਉਂਕਿ ਖੇਤੀਬਾੜੀ ਨਾਲ ਸੰਬੰਧਿਤ ਜਿੰਨੇ ਆਪਣੇ ਪਰਿਵਾਰ ਆ, ਤਕਰੀਬਨ ਆਪਣਾ ਨੜਿਨਵੇਂ ਪਰਸੈਂਟ ਖੇਤੀ ਨਾਲ ਸੰਬੰਧਿਤ ਪਰਿਵਾਰ ਹੈਗੇ ਪੰਜਾਬ ਦੇ, ਉਹ ਐਕਸਪੈਕਟ ਹੀ ਨਹੀਂ ਕਰ ਸਕਦਾ ਕੋਈ ਵੀ ਇਸ ਤਰ੍ਹਾਂ ਦਾ ਜਾਂ ਕੋਈ ਫਾਰਮਰ ਬੰਦਾ ਜਾਂ ਖੇਤੀ ਕਰਨ ਵਾਲਾ ਬੰਦਾ ਵੀ ਕੋਈ ਇਹੋ ਜਿਹਾ ਟੈਕਨੀਕਲ ਪ੍ਰੋਜੈਕਟ ਕਰ ਸਕਦਾ, ਤਾਂ ਉਹ ਇੱਕ ਅਚੰਭਾ ਹੋ ਜਾਂਦਾ। ਤਾਂ ਹੁਣ ਤੱਕ ਮੈਨੂੰ Chandigarh university, G N A group ਹੈ, ਜੀ ਐਨ ਏ ਗਰੁੱਪ ਦੀਆਂ ਬਹੁਤ ਵੱਡੇ ਉਹਨਾਂ ਦੇ ਕਾਲਜ ਹੈ, ਗੁਰੂ ਨਾਨਕ ਆਟੋ ਪਾਰਟ ਯੂਨੀਵਰਸਿਟੀ ਉਹਨਾਂ ਨੇ, ਅਤੇ ਫਿਰ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਸਾਡੀ ਬਠਿੰਡੇ ਹੈ ਉਹਨਾਂ ਨੇ, ਔਰ ਇਸ ਤੋਂ ਇਲਾਵਾ ਬਹੁਤ ਸਾਰੇ ਸਕੂਲਾਂ ਨੇ ਜੋ ਮੇਨ ਜੋ ਜਿਹੜੇ ਇੰਸਟੀਟਿਊਸ਼ਨਸ ਨੇ ਮੈਨੂੰ ਸਨਮਾਨਿਤ ਕੀਤਾ, ਉਹ ਤਕਰੀਬਨ ਇਹ ਨੇ। ਉੱਤਰਾਂਚਲ ਯੂਨੀਵਰਸਿਟੀ ਦੇਹਰਾਦੂਨ ਦੇ ਵਿੱਚ ਹੈ, ਉੱਥੇ ਸਪੈਸ਼ਲ ਮੈਨੂੰ ਉਹ ਦੋ ਤਿੰਨ ਵਾਰ ਉਹਨਾਂ ਨੇ ਬੁਲਾਇਆ ਜੀ, ਸਾਡੇ ਵਰਕਸ਼ਾਪ ਕਰਕੇ ਜਾਓ, ਔਰ ਉਹਨਾਂ ਨੇ ਮੈਨੂੰ ਸਨਮਾਨਿਤ ਵੀ ਕੀਤਾ। ਇਸ ਤੋਂ ਇਲਾਵਾ ਇੰਡੀਆ ਬੁੱਕ ਆਫ ਰਿਕਾਰਡ ਹੈ ਜੀ ਇੱਕ, ਔਰ ਇੱਕ ਏਸ਼ੀਆ ਬੁੱਕ ਆਫ ਰਿਕਾਰਡ ਆ। ਤੁਸੀਂ ਕੋਈ ਵੀ ਆਪਦਾ ਰਿਕਾਰਡ ਬਣਾਓ, ਉਹਨਾਂ ਨੂੰ ਉਹਦੀ ਵੀਡੀਓ ਭੇਜੋ, ਉਹਦਾ ਜੋ ਰਿਕਾਰਡ ਬਣਾਇਆ ਉਹਦੇ ਬਾਰੇ ਲਿਖ ਕੇ ਭੇਜੋ, ਫਿਰ ਉਹ ਵੈਰੀਫਾਈ ਕਰਦੇ ਆ। ਇੱਕ ਮਹੀਨੇ ਤੱਕ ਉਹ ਵੈਰੀਫਿਕੇਸ਼ਨ ਤੋਂ ਬਾਅਦ ਜੇ ਤੁਹਾਡੇ ਮੁਕਾਬਲੇ 'ਤੇ ਕਿਸੇ ਨੇ ਨਹੀਂ ਕੋਈ ਹੋਰ ਰਿਕਾਰਡ ਬਣਾਇਆ ਤਾਂ ਤੁਹਾਡੇ ਨਾਂ ਉਹ ਰਿਕਾਰਡ ਉਹ ਦਰਜ ਹੋ ਜਾਂਦਾ। ਤਾਂ ਮੇਰੇ ਜਿਹੜੇ ਤਿੰਨ ਏਅਰਕ੍ਰਾਫਟ ਹੈਗੇ ਆ, ਲਾਰਜੈਸਟ ਹੈਂਡਮੇਡ ਏਅਰਕ੍ਰਾਫਟ, ਇੱਕ ਉਹ 'ਚ ਫਾਈਟਰ ਕੈਟਾਗਰੀ ਦਾ, ਤੇ ਦੋ ਚ ਕਾਰਗੋ ਕੈਟਾਗਰੀ ਦੇ ਮੇਰੇ ਜਿਹੜੇ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋ ਚੁੱਕੇ ਆ ਜੀ।
ਜੀ।
ਮਤਲਬ ਉਹਨੂੰ ਰਿਕਾਰਡ ਬਣਾਏ largest handmade aircraft with thermocol.
ਗਿਣਤੀ ਹੋ ਜੀ ਸੌ ਡੇਢ ਸੌ ਤੋਂ ਉੱਪਰ ਹੁਣ ਤੱਕ ਜੀ ਬਣਾ
ਟੋਟਲ ਤਾਂ ਕਈ ਬਣ ਗਏ ਜੀ, ਮਤਲਬ ਜਿਹੜੇ ਰਿਕਾਰਡ ਵਾਲੇ ਤੁਸੀਂ ਪੁੱਛੀ ਗੱਲ, ਉਹ ਮੇਰੇ ਤਿੰਨ ਨੇ ਜੀ।
ਜੀ।
ਔਰ ਇੱਕ ਜਿਹੜਾ ਏਸ਼ੀਆ ਬੁੱਕ ਆਫ ਰਿਕਾਰਡ ਤੱਕ ਵੀ ਤੁਹਾਡੇ ਸਰੋਤਿਆਂ ਦੀ ਮਿਹਰਬਾਨੀ ਨਾਲ, ਤੁਹਾਡੇ ਸਰੋਤਿਆਂ ਦੀਆਂ ਸ਼ੁਭ ਇੱਛਾਵਾਂ ਦੇ ਨਾਲ ਆਪਾਂ ਏਸ਼ੀਆ ਬੁੱਕ ਆਫ ਰਿਕਾਰਡ ਤੱਕ ਵੀ ਆਪਾਂ ਪਹੁੰਚ ਗਏ। ਵੀ ਜਿਹੜਾ ਮੇਨ ਇਹ ਪ੍ਰੋਜੈਕਟ ਹੈ, ਜੇ ਕਿਸੇ ਨੇ ਇਹ ਚੀਜ਼ ਮੇਥੋਂ ਲੈਣੀ ਆ ਜਾਂ ਸਿੱਖਣੀ ਆ, ਉਹਦੀ ਆਇਡੈਂਟੀਟੀ ਅਸੀਂ ਲਵਾਂਗੇ ਜੀ, ਉਹਦੀ ਫੈਮਿਲੀ ਬੈਕਗਰਾਉਂਡ ਦੇਖਾਂਗੇ ਵੀ ਉਹਦੇ 'ਚ ਵਾਕਈ ਉਹ ਬੰਦਾ ਸਹੀ ਹੈ, ਕਿਉਂਕਿ ਇਹ ਚੀਜ਼ ਦੇ ਵਿੱਚ ਮਿਸਯੂਜ਼ ਹੋਣ ਦਾ ਬੜਾ ਡਰ ਹੁੰਦਾ ਹੈ। ਔਰ ਅਸੀਂ ਵੀ ਅੱਗੇ ਜਾ ਕੇ ਸਾਨੂੰ ਵੀ ਕਈ ਵਾਰ ਡੀ ਜੀ ਸੀ ਏ ਪੁੱਛ ਸਕਦੀ ਹੈ ਕਿ ਤੁਸੀਂ ਬਈ ਐਰੋ ਮਾਡਲਿੰਗ ਕਿਹਨੂੰ ਸਿਖਾ ਰਹੇ ਹੈ, ਤਾਂ ਉਹ ਸਟੂਡੈਂਟ ਹੈ, ਕਿਹੜੀ ਯੂਨੀਵਰਸਿਟੀ ਦਾ, ਉਹਦਾ ਕੀ ਮੋਟਿਵ ਹੈ। ਔਰ ਉਹਨਾਂ ਨੂੰ ਫਿਰ ਅਸੀਂ ਬਹੁਤ ਛੋਟੇ ਜਹਾਜ਼ ਜਿਹੜੇ weight ਚੱਕਦੇ ਹੀ ਨਹੀਂ, ਜਿਨ੍ਹਾਂ ਦੀ weight ਚੱਕਣ ਦੀ ਕਪੈਸਿਟੀ ਕਹਿ ਲਓ ਵੀ ਕੁਝ ਕੁ ਗ੍ਰਾਮ ਹੀ ਹੈ, ਬਸ ਉੱਦਾਂ ਦੇ ਉਹਨਾਂ ਨੂੰ ਡਿਜ਼ਾਈਨਿੰਗ ਦਿੱਤੀ ਜਾਂਦੀ ਹੈ, ਕਿਉਂਕਿ ਐਡਾ ਵੱਡਾ ਜਹਾਜ਼ ਆਪਾਂ ਕਿਸੇ ਨੂੰ ਨਹੀਂ ਬਣਾ ਕੇ ਦੇਵਾਂਗੇ ਜਿਹੜਾ ਕੋਈ ਕਿਲੋ ਦੋ ਕਿਲੋ ਭਾਰ ਚੱਕ ਲੇ ਜਾਂ ਉਹਦਾ ਜਾ ਕੇ ਉਹ ਮਿਸਯੂਜ਼ ਕਰੇ।
ਜੀ।
ਔਰ ਜਿਹੜੇ ਐਰੋਪਲੇਨ ਹੈ, ਐਰੋ ਮਾਡਲ ਹੈ, ਇਹਨਾਂ ਦੀ ਤਾਂ ਇੱਕ ਸਭ ਤੋਂ ਮਤਲਬ ਇੱਕ ਵੱਡੀ ਗੱਲ ਇਹ ਹੈ ਵੀ ਬਿਨਾਂ ਰਨਵੇ ਤੋਂ ਇਹ ਉੱਡਦਾ ਹੀ ਨਹੀਂ।
ਜੀ।
ਚਾਹ ਕੇ ਵੀ ਕੋਈ ਬੰਦਾ ਇਹਦਾ ਮਿਸਯੂਜ਼ ਨਹੀਂ ਕਰ ਸਕਦਾ, ਕਿਉਂਕਿ ਰਨਵੇ ਤੇ ਪਹਿਲਾਂ ਦੌੜੂਗਾ, ਫਿਰ ਉਸੇ ਰਨਵੇ ਤੇ ਉਤਰੂਗਾ।
ਹੂੰ।
ਔਰ ਜੇ ਤੁਸੀਂ ਚਾਹੋ ਵੀ ਮੈਂ ਕਿਸੇ ਸ਼ਹਿਰ ਦੇ ਕੋਲੇ ਜਾ ਕੇ ਇਹਨੂੰ ਉਡਾ ਲਾਂ, ਇਹ ਪੋਸੀਬਲ ਹੀ ਨਹੀਂ ਹੈਗਾ, ਕਿਉਂਕਿ ਹਵਾਈ ਪੱਟੀ ਤੋਂ ਬਿਨਾਂ ਇਹਨੇ ਉੱਡਣਾ ਨਹੀਂਗਾ। ਔਰ ਡਰੋਨ ਹੈਗਾ, ਡਰੋਨ ਅਸੀਂ ਕਿਸੇ ਨੂੰ ਬਣਾ ਕੇ ਹੀ ਨਹੀਂ ਦਿੰਦੇ। ਡਰੋਨ ਵਾਸਤੇ ਟੋਟਲੀ ਨਾ ਹੈ ਜੀ, ਕਿਉਂਕਿ ਡਰੋਨ ਦੇ ਨਾਲ ਜਿਹੜੇ ਲੋਕ ਹੈਗੇ ਆ ਉਹ ਪੁੱਠੇ ਪੰਗੇ ਵੀ ਲੈਂਦੇ ਆ, ਉਹਦੇ ਥੱਲੇ ਕੈਮਰੇ ਲਾ ਲੈਂਦੇ ਆ। ਫਿਰ ਆਪਾਂ ਕੈਮਰਾ ਲਾ ਕੇ ਜੇ ਪਿੰਡ ਉੱਪਰ ਦੀ ਘੁਮਾਤਾ ਜਾਂ ਸ਼ਹਿਰ ਉੱਪਰ ਦੀ ਘੁਮਾਤਾ, ਆਪਾਂ ਕਿਸੇ ਦੀ ਪ੍ਰਾਈਵੇਸੀ ਦੇਖ ਸਕਦੇ ਹਾਂ, ਤਾਂ ਉਹ ਆਪਣੇ ਵਾਸਤੇ ਟੋਟਲੀ ਇਲੀਗਲ ਹੈ। ਸੋ ਐਰੋ ਮਾਡਲ ਜੇ ਕਿਸੇ ਨੇ ਲੈਣਾ ਹੈ ਕਿ ਕਿਉਂਕਿ ਮੇਰੇ ਕੋਲ ਅਕਸਰ ਹੀ ਬੱਚੇ ਆਉਂਦੇ ਆ, ਪੇਰੈਂਟਸ ਲੈ ਕੇ ਆਉਂਦੇ ਬੱਚਿਆਂ ਨੂੰ। ਬਹੁਤ ਸਾਰੇ ਬੱਚੇ ਆ ਜਿਹੜੇ ਕਹਿੰਦੇ ਜੀ ਅਸੀਂ ਐਰੋਨੋਟੀਕਲ ਇੰਜੀਨੀਅਰਿੰਗ ਕਰਨੀ ਹੈ, ਅਸੀਂ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਕਰਨੀ ਆ, ਸਾਨੂੰ ਬੇਸਿਕ ਨਹੀਂ ਕਲੀਅਰ ਜਹਾਜ਼ ਕਿਵੇਂ ਉੱਡਦਾ, ਇਹਦੀ ਫਲਾਈਂਗ ਥਿਊਰੀ ਨਹੀਂ ਕਲੀਅਰ, ਤਾਂ ਉਹਨਾਂ ਨੂੰ ਮੈਂ ਸਮਾਂ ਦਿੰਦਾ ਜੀ। ਨਾਲ ਉਹ ਜਿਹੜੇ ਬੱਚੇ ਆਪਦੇ ਪੇਰੈਂਟਸ ਨੂੰ ਨਾਲ ਲੈ ਕੇ ਆਉਣ, ਇਕੱਲੇ ਨਾ ਆਉਣ, ਔਰ ਨਾਲ ਆਪਦਾ I D proof, ਆਪਦੀ ਕਾਲਜ ਦਾ I D card, ਆਪਦੀ ਯੂਨੀਵਰਸਿਟੀ ਦਾ I D card ਨਾਲ ਲੈ ਕੇ ਆਉਣ, ਤਦ ਹੀ ਮੈਂ ਉਹਨਾਂ ਨੂੰ ਐਂਟਰਟੇਨ ਕਰੂੰਗਾ, ਅਦਰਵਾਈਜ਼ ਨਹੀਂ।
ਤੇ ਜੇ ਮੈਂ ਗੱਲ ਕਰਾਂ ਤਾਂ ਇਹ ਉਹੀ ਜਹਾਜ਼ ਨੇ ਜਿਹੜੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਿਹੜੇ ਹਵਾ ਨਾਲ ਗੱਲਾਂ ਕਰਦੇ ਨੇ। ਤੇ ਜੇ ਮੈਂ ਸਰ ਇਹਦੀ ਗੱਲ ਕਰਾਂ, ਇੱਕ ਤੁਹਾਨੂੰ ਛੋਟੀ ਚੀਜ਼ ਪੁੱਛਣੀ, ਇਹ ਜਿਹੜਾ ਜਹਾਜ਼ ਹੈ ਕਿਹੜਾ ਮਾਡਲ ਹੈਗਾ ਇਹ, ਤੇ ਜਿਹੜਾ ਇਹ ਜਹਾਜ਼ ਹੈ ਕਿਹੜਾ ਮਾਡਲ ਹੈ ਤੇ ਕਿੰਨੀ ਕੰਪੈਸਿਟੀ ਹੈ, ਕਿੱਥੋਂ ਤੱਕ ਉੱਡ ਸਕਦਾ ਹੈ?
ਜੀ ਜੀ ਹਾਂਜੀ, ਦੇਖੋ ਜੀ, ਇਹ ਇਹ ਤੁਹਾਨੂੰ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਹੁਣ ਮੈਂ ਸਕੇਲਿੰਗ ਕਰਕੇ ਜਹਾਜ਼ ਬਣਾ ਰਿਹਾ। ਸਕੇਲਿੰਗ ਭਾਵ ਅਸਲੀ ਦੇ ਜਹਾਜ਼ ਨੂੰ ਆਪਾਂ ਕਾਪੀ ਕਰਕੇ ਉਹਦਾ ਛੋਟਾ ਰੂਪ ਬਣਾ ਰਹੇ ਹਾਂ।
ਜੀ।
ਇਹ ਸੁਖੋਈ ਜਿਹੜਾ ਫਾਈਟਰ ਹੈਗਾ ਜੀ ਜਹਾਜ਼, ਬੜਾ ਦੁਨੀਆ ਦੇ ਵਿੱਚ ਹਰਮਨ ਪਿਆਰਾ ਜਹਾਜ਼ ਆ। ਇਹ ਆਪਾਂ ਸੁਖੋਈ ਨੂੰ ਕਾਪੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਕੋਸ਼ਿਸ਼ ਕਿਉਂ ਕਹਿੰਦਾ? ਕਿਉਂਕਿ ਹਲੇ ਵੀ ਆਪਾਂ ਉਹਦੇ ਬਰਾਬਰ ਨਹੀਂ ਪਹੁੰਚੇ।
ਹੂੰ।
ਮੈਂ ਇਹ ਨਹੀਂ ਕਹੂੰਗਾ ਵੀ ਮੈਂ ਉਹਦੀ ਐਗਜ਼ੈਕਟ ਕਾਪੀ ਬਣਾਤੀ, ਆਪਾਂ ਇਹਦੀ ਕੋਸ਼ਿਸ਼ ਕੀਤੀ ਹੈ ਸੁਖੋਈ ਨੂੰ ਕਾਪੀ ਕਰਕੇ ਉਹਦਾ ਇੱਕ ਮਿਨੀਏਚਰ ਵਰਕਿੰਗ ਦੇ ਵਿੱਚ ਬਣਾਉਣ ਦੀ।
ਜੀ। ਜੀ।
ਔਰ ਬੜਾ ਵਧੀਆ ਇਹਦੀ ਫਲਾਈਂਗ ਆ ਜੀ, ਜਿਹੜੀ ਇਹਦੀ ਦੂਰੀ ਹੈ ਉੱਡਣ ਦੀ। ਇਹਦੀ ਫਲਾਈਂਗ ਕੋਈ ਐ ਨਹੀਂ ਵੀ ਇੱਕ ਕਿਲੋਮੀਟਰ ਜਾਂ ਦੋ ਕਿਲੋਮੀਟਰ ਜਾਂਦਾ, ਇਹ ਪਾਰਕ ਫਲਾਇਰ ਹੈ। ਮੈਕਸੀਮਮ ਜਿਵੇਂ ਇੱਥੋਂ ਤਿੰਨ ਚਾਰ ਏਕੜ ਤੱਕ, ਜਿਵੇਂ ਉਹ ਸਾਹਮਣੇ ਟਿਊਬਵੈੱਲ ਦਿਖਾਈ ਦੇ ਰਿਹਾ, ਤਿੰਨ ਏਕੜ ਦੀ ਆਹ ਲੰਬਾਈ ਆ, ਦੋ ਏਕੜ ਅੱਗੇ, ਪੰਜ ਏਕੜ ਦੀ ਦੂਰੀ ਹੈ।
ਜੀ,
ਪੰਜ ਏਕੜ ਦੇ ਦਾਇਰੇ ਦੇ ਉੱਪਰ ਉੱਪਰ ਇਹ ਘੁੰਮਦਾ।
ਜੀ।
ਔਰ ਦੂਜੇ ਦੂਰ ਲੈ ਕੇ ਜਾਵਾਂਗੇ, ਜਿਹਦੀ ਆਪਾਂ ਓਰੀਐਂਟੇਸ਼ਨ ਭੁੱਲ ਗਏ ਤਾਂ ਫਿਰ ਇੱਕ ਵਾਰ ਸੱਜਾ ਖੱਬਾ ਇਹਦਾ ਭੁੱਲ ਗਏ, ਫਿਰ ਇਹ ਕ੍ਰੈਸ਼ ਹੋ ਜਾਊਗਾ ਔਰ ਜਿੱਥੇ ਡਿੱਗ ਗਿਆ ਇਹ ਟੁੱਟ ਜਾਊਗਾ। ਬਸ ਇੱਕ ਵਾਰ ਡਿੱਗਿਆ ਤੇ ਖਤਮ, ਫਿਰ ਇਹ ਟੋਕਰੇ 'ਚ ਪਾ ਕੇ ਲਿਆਉਣਾ ਪੈਂਦਾ ਹੈ। ਸੋ ਇਹਦੀ ਜਿਹੜੀ ਰੇਂਜ ਤੁਸੀਂ ਕਹਿ ਸਕਦੇ ਵੀ ਮੈਕਸੀਮਮ ਦੋ ਸੌ ਮੀਟਰ, ਤਿੰਨ ਸੌ ਮੀਟਰ।
ਤੇ ਆਪਾਂ ਨੈਕਸਟ ਜਹਾਜ਼ ਦੀ ਗੱਲ ਕਰੀਏ, ਜਿਹੜਾ ਤੁਸੀਂ ਕਹਿੰਦੇ ਸੀਗੇ ਚੀਤਾ ਈ ਵਨ ਇਹਦਾ ਨਾਂ ਰੱਖਿਆ ਹੋਇਆ, ਇਹ ਕਿਹੜਾ ਜਹਾਜ਼ ਆ ਤੇ ਕਿਹਦੀ ਕਾਪੀ ਹੈਗਾ, ਕਿਵੇਂ ਮਾਡਲ ਤਿਆਰ ਕੀਤਾ?
ਹਾਂਜੀ ਜੀ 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 ਜੀ। ਵੇਖੋ ਜੀ, ਇਹਨੂੰ ਪੁਸ਼ਰ ਡਿਜ਼ਾਈਨ ਦੇ ਵਿੱਚ ਆਪਾਂ ਕਹਿੰਦੇ ਹਾਂ। ਐਕਚੁਅਲੀ ਪੁਸ਼ਰ ਡਿਜ਼ਾਈਨ ਦੇ ਵਿੱਚ ਨਾ ਦੁਨੀਆ ਦੇ ਵਿੱਚ ਕਈ ਤਰ੍ਹਾਂ ਦੇ ਜਹਾਜ਼ ਚੱਲ ਰਹੇ ਆ, ਰਿਮੋਟ ਵਾਲਿਆਂ ਦੇ ਵਿੱਚ ਵੀ ਚੱਲ ਰਹੇ ਆ, ਐਕਚੁਅਲ ਦੇ ਵਿੱਚ ਵੀ ਚੱਲ ਰਹੇ ਆ, ਕੁਝ ਕੁ ਇਜ਼ਰਾਈਲੀ ਜਹਾਜ਼ ਚੱਲ ਰਹੇ ਆ, ਉਹ ਜਿਹੜੇ ਦੂਰ ਤਾਈਂ ਜਾਂਦੇ ਆ, ਲੰਬੀ ਦੂਰੀ ਟਰੈਵਲ ਕਰਦੇ ਆ।
ਜੀ।
ਤਾਂ ਉਹ ਇਹ ਕੋਸ਼ਿਸ਼ ਕੀਤੀ ਹੈ ਮੈਂ ਵੀ ਉਸ ਤਰ੍ਹਾਂ ਦੇ ਪੁਸ਼ਰ ਡਿਜ਼ਾਈਨ ਨੂੰ ਮੈਂ ਕਾਪੀ ਕਰਕੇ ਬਣਾਇਆ ਔਰ ਇਲੈਕਟ੍ਰਿਕ ਦੇ ਵਿੱਚ ਹੈ।
ਹੂੰ
ਇਹ ਮੇਰੀ ਡਿਜ਼ਾਈਨਿੰਗ ਤਕਰੀਬਨ ਜ਼ਿਆਦਾ ਆਪਦੀ ਹੈ, ਇੱਕ ਆਪਾਂ ਆਈਡੀਆ ਲਿਆ ਪੁਸ਼ਰ ਦਾ ਤੇ ਪੁਸ਼ਰ ਬਣਾਇਆ, ਡਿਜ਼ਾਈਨਿੰਗ ਮੇਰੀ ਆਪਦੀ ਹੈ।
ਜੀ। ਹੂੰ
ਇੱਕ ਰੁਸਤਮ ਜਹਾਜ਼ ਵੀ ਹੈਗਾ ਆਪਣਾ ਇੰਡੀਆ ਦੇ ਵਿੱਚ ਡਿਜ਼ਾਈਨ ਹੋਇਆ ਇੱਕ ਇਸੇ ਤਰ੍ਹਾਂ ਦਾ, ਰੁਸਤਮ ਦੇ ਵਰਗਾ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਬਟ ਟੋਟਲ ਉਹਦੀ ਵਰਗੀ ਨਹੀਂ ਹੈਗੀ ਕਾਪੀ। ਔਰ ਇਹ ਵੀ ਨਾਰਮਲ ਫਲਾਈਂਗ ਆ, ਬਸ ਇਹ ਟੇਕ ਆਫ ਲੈਂਡਿੰਗ, ਸੱਜੇ ਖੱਬੇ ਮੋੜੋ ਇਹਨੂੰ, ਔਰ ਇਹ 'ਚ ਕੋਈ ਆਟੋਮੈਟਿਕ ਸਿਸਟਮ ਨਹੀਂ ਹੈਗਾ। ਇਹ ਟੋਟਲੀ ਆਪਣੀ ਜੋ ਰਿਮੋਟ ਦੀ ਪ੍ਰੈਕਟਿਸ ਦੇ ਨਾਲ, ਮੈਨੂਅਲ ਤੁਹਾਡੀ ਫਲਾਈਂਗ ਪ੍ਰੈਕਟਿਸ ਦੇ ਨਾਲ ਇਹ ਉੱਡਦਾ। ਔਰ ਇਹਦੇ ਉੱਡਣ ਵਾਸਤੇ ਘੱਟੋ ਘੱਟ ਇਹਨੂੰ ਤਿੰਨ ਏਕੜ ਦਾ ਜਿਹੜਾ ਰਨਵੇ ਚਾਹੀਦਾ, ਔਰ ਇਹਦੇ ਉਤਰਨ ਵਾਸਤੇ ਐਡਾ ਹੀ ਰਨਵੇ ਫਿਰ ਉਤਰਨ ਵਾਸਤੇ ਚਾਹੀਦਾ। ਔਰ ਇਹਨੂੰ ਆਪਾਂ ਕਿਸੇ ਸ਼ਹਿਰ ਦੇ ਵਿੱਚ ਜਾਂ ਕੋਈ ਕੰਜਸਟਡ ਏਰੀਆ ਦੇ ਵਿੱਚ ਨਾ ਹੀ ਇਹਨੂੰ ਆਪਾਂ ਟੇਕ ਆਫ ਕਰ ਸਕਦੇ ਹਾਂ, ਨਾ ਹੀ ਉੱਥੇ ਆਪਾਂ ਨੂੰ ਉਤਾਰ ਸਕਦੇ ਹਾਂ।
ਤੇ ਇਹਨਾਂ ਦੇ ਐਰੋ ਮਾਡਲ ਬਣਾਏ ਹੋਏ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰ ਸਕਦੇ ਹੋ। ਮੈਂ ਤਾਂ ਇਹੀ ਗੱਲ ਕਹੂੰਗਾ ਕਿ ਜੋ ਹੁਨਰ ਇਹਨਾਂ ਕੋਲੇ ਆ, ਜੋ ਇਹਨਾਂ ਕੋਲੇ ਐਕਸਪੀਰੀਅੰਸ ਹੈਗਾ, ਉਹ ਬਾ ਕਮਾਲ ਦਾ। ਤੇ ਅੱਜ ਤੱਕ ਆਪਾਂ ਅਸਲੀ ਜਹਾਜ਼ ਬੜੇ ਦੇਖੇ ਹੋਣਗੇ ਹਵਾ ਨਾਲ ਗੱਲਾਂ ਕਰਦੇ, ਸ਼ਾਇਦ ਤੁਸੀਂ ਸਫ਼ਰ ਵੀ ਸਾਰਿਆਂ ਨੇ ਕੀਤਾ ਹੋਊਗਾ, ਪਰ ਅਸਲ ਦੇ ਵਿੱਚ ਕਿਸੇ ਨੇ ਇਹ ਨਹੀਂ ਦੇਖਿਆ ਹੋਣਾ ਵੀ ਉਹ ਉੱਡਦੇ ਕਿਵੇਂ ਆ। ਆਹ ਸਾਰਾ ਕਨਸੈਪਟ ਜਿਹੜਾ ਇਹਨਾਂ ਨੇ ਸਾਨੂੰ ਸਮਝਾਇਆ, ਤੁਹਾਨੂੰ ਇਹਨਾਂ ਦੀ ਜਿਹੜੀ ਮਿਹਨਤ ਹੈਗੀ ਆ, ਇਹਨਾਂ ਦੀ ਜਿਹੜੀ ਰੁਚੀ ਆ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ।